ਸਾਰੇ ਕਹਿ ਰਹੇ ਨੇ ਕਿ 2025 ਦੇ ਵਿੱਚ ਦੁਨੀਆ ਖਤਮ ਹੋ ਜੂ, ਕੋਈ ਕਹਿੰਦਾ 2026 ਦੇ ਵਿੱਚ ਦੁਨੀਆ ਖਤਮ ਹੋ ਜੂ, ਪਰ ਦੁਨੀਆ ਨੇ ਖਤਮ ਕਦੋਂ ਹੋਣਾ ਹੈ, ਇਹਦਾ ਵਾਹਿਗੁਰੂ ਜੀ ਨੂੰ ਹੀ ਪਤਾ ਹੈ। ਅੱਜ ਮੈਂ ਤੁਹਾਡੇ ਨਾਲ ਕੁਝ ਵੀਡੀਓ ਦੇ ਵਿੱਚ ਚੀਜ਼ਾਂ ਸਾਂਝੀਆਂ ਕਰਨੀਆਂ ਨੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 84 ਲੱਖ ਜੂਨਾਂ ਮੰਨੀਆਂ ਜਾਂਦੀਆਂ ਨੇ ਕਿ ਉਸ ਤੋਂ ਬਾਅਦ ਇਨਸਾਨ ਜੂਨੀ ਮਿਲਦੀ ਹੈ। ਸਭ ਤੋਂ ਲਾਸਟ ਜੂਨੀ ਕਿਹੜੀ ਹੈ? ਉਹ ਹੈ ਪੇੜ ਪੌਦੇ, ਜਿਹੜੇ ਕਿ ਆਪਣੇ ਇਹ, ਕਿਉਂਕਿ ਇਹਨਾਂ ਦੇ ਵਿੱਚ ਵੀ ਜਾਨ ਹੁੰਦੀ ਹੈ। ਤੇ ਆਪਾਂ ਨੇ ਦੇਖੋ ਇਸ ਤਰੀਕੇ ਦੇ ਨਾਲ ਛੋਟੀ ਛੋਟੀਆਂ, ਹਨਾ, ਕਿਆਰੀਆਂ ਬਣਾਈਆਂ ਨੇ। ਇਹ ਸਭ ਤੋਂ ਪਿਆਰੇ ਤੇ ਸਭ ਤੋਂ ਵਫਾਦਾਰ ਮਿੱਤਰ ਨੇ, ਕਿਉਂਕਿ ਜਦੋਂ ਆਪਾਂ ਸਵੇਰੇ ਸਵੇਰੇ ਇਹ ਚੀਜ਼ ਦੇ ਵਿੱਚ ਆਉਣੇ ਆ ਨਾ, ਤਾਂ ਤੁਹਾਨੂੰ ਜੋ ਆਨੰਦ ਤੇ ਜੋ ਖੁਸ਼ੀ ਇੱਥੇ ਆ ਕੇ ਮਿਲਦੀ ਹੈ, ਉਹ ਤੁਹਾਨੂੰ ਕਿਤੇ ਨਹੀਂ ਮਿਲਦੀ। ਇਹ ਦੇਖੋ ਲਗਾਈ ਹੋਈ ਆਪਣੀ ਸਾਰੀ ਬਗੀਚੀ ਲਗਾਈ ਹੋਈ ਹੈ, ਕਿੰਨੀ ਪਿਆਰੀ ਲੱਗ ਰਹੀ ਹੈਗੀ। ਤੇ ਇਹ ਦੇਖੋ, ਕਿਉਂਕਿ ਹਰ ਇੱਕ ਚੀਜ਼ ਨੂੰ ਜਿਉਣ ਦੀ ਚਾਹ ਹੈਗੀ। ਇਹ ਤੋਰੀਆਂ ਦੀ ਵੇਲ ਹੈ, ਇਹਨੂੰ ਵੀ ਨਹੀਂ ਮੈਂ ਉਤਾਰਿਆ, ਕਿਉਂਕਿ ਜ਼ਿੰਦਗੀ ਹੈਗੀ ਸਾਰਿਆਂ ਦੀ। ਤੇ ਇਹ ਮੈਂ ਤੁਹਾਨੂੰ ਦਿਖਾਉਣ ਦਾ ਮੇਰਾ ਮਕਸਦ, ਮੇਰਾ ਮਤਲਬ ਇਹ ਸੀਗਾ ਕਿ ਜਦੋਂ ਆਪਾਂ ਨੂੰ 84 ਲੱਖ ਜੂਨਾਂ ਜਿਹੜੀਆਂ ਪੂਰੀਆਂ ਕਰਕੇ ਲਾਸਟ ਜੂਨ ਹੈ, ਉਹ ਪੇੜ ਪੌਦਿਆਂ ਦੀ ਹੈ। ਉਸ ਤੋਂ ਬਾਅਦ ਪੰਛੀ ਆ ਜਾਂਦੇ ਨੇ, ਫਿਰ ਇਨਸਾਨ ਜੂਨੀ ਆਉਂਦੀ ਹੈ। ਤੁਸੀਂ ਦੇਖ ਹੀ ਰਹੇ ਹੋ ਵੀ ਕਲਯੁਗ ਦੇ ਵਿੱਚ ਅੱਜ ਕੱਲ੍ਹ ਕੀ ਕੁਝ ਹੋ ਰਿਹਾ ਹੈਗਾ। ਜ਼ਿੰਦਗੀ ਦੇ ਵਿੱਚ ਕੋਈ ਵੀ ਰਿਸ਼ਤਾ ਹੈਗਾ ਆਪਣਾ ਨਹੀਂ ਰਿਹਾ। ਪਤੀ ਪਤਨੀ ਹੈ, ਉਹ ਇੱਕ ਦੂਜੇ ਤੋਂ ਖਾਰ ਖਾਂਦੇ ਹੈ। ਪਤਾ ਨਹੀਂ ਕਿੱਥੇ ਪਤਨੀਆਂ, ਆਪਾਂ ਨੂੰ ਇਹ ਤਾਂ ਦਿਖ ਰਿਹਾ ਵੀ ਪਤਨੀਆਂ ਪਤੀਆਂ ਨੂੰ ਮਾਰੀ ਜਾਂਦੀਆਂ ਨੇ, ਪਰ ਦਿਨ ਰਾਤ ਜਿਹੜੀਆਂ ਪਤਨੀਆਂ ਨੇ ਉਹ ਜਲ ਰਹੀਆਂ ਨੇ, ਕਿਉਂਕਿ ਕਲਯੁਗ ਦਾ ਸਿਧਾਂਤ ਹੈ। ਕਲਯੁਗ ਦੇ ਵਿੱਚ ਔਰਤਾਂ ਨੇ ਇਦਾਂ ਦੀਆਂ ਹੋ ਜਾਣਾ ਹੈਗਾ ਕਿ ਕਿਸੇ ਵੀ ਮਰਿਆਦਾ ਦਾ ਕਹਿੰਦੇ ਘਾਣ ਹੋ ਜਾਣਾ ਹੈ। ਕਹਿੰਦੇ ਰੰਨਾਂ ਹੋਈਆਂ ਬੋਦੀਆਂ, ਪੁਰਸ਼ ਹੋਏ ਸਯਾਦ। ਜਿਹੜੀਆਂ ਔਰਤਾਂ ਨੇ ਨਾ, ਉਹਨਾਂ ਨੇ ਇੰਨਾ ਜ਼ਿਆਦਾ ਆਪਦੀ ਸ਼ਰਮ, ਹਿਆ, ਇੱਜ਼ਤ ਭੁੱਲ ਜਾਣੀ ਆ। ਵਫਾਦਾਰੀ ਦੀ ਉਮੀਦ ਕਰੋਗੇ ਨਾ, ਤਾਂ ਉਹ ਕੋਈ ਨਹੀਂ ਹੈਗਾ। ਤੁਸੀਂ ਵਫਾਦਾਰੀ, ਕਹਿੰਦੇ ਤੁਹਾਨੂੰ ਕੋਈ ਦੁੱਖ ਆ, ਤੁਹਾਨੂੰ ਕੋਈ ਤਕਲੀਫ ਆ, ਅਗਰ ਤੁਸੀਂ ਆਪਦੇ ਕਿਸੇ ਰਿਸ਼ਤੇਦਾਰ ਜਾਂ ਕਿਸੇ ਭੈਣ ਭਰਾ ਨੂੰ ਦੱਸੋਗੇ ਤਾਂ ਉਹ ਤੁਹਾਡੇ ਤੇ ਹੱਸੇਗਾ ਹੀ, ਤੁਹਾਡਾ ਸਾਥ ਨਹੀਂ ਦੇਵੇਗਾ, ਸਗੋਂ ਤੁਹਾਡੇ ਮੁਸ਼ਕਿਲ ਸਮੇਂ ਦੇ ਵਿੱਚ ਤੁਹਾਡਾ ਸਾਥ ਛੱਡ ਕੇ ਭੱਜੇਗਾ। ਪਰ ਇਹ ਜਿਹੜਾ ਕੁਦਰਤ ਦਾ ਨੇਚਰ ਹੈ, ਕੁਦਰਤ ਨੇ ਤੁਹਾਨੂੰ ਸਾਰਾ ਕੁਝ ਬਖਸ਼ਿਆ ਨਾ, ਤਾਂ ਤੁਸੀਂ ਆਪਦਾ ਦੁੱਖ ਨਾ, ਕਦੇ ਵੀ ਤਕਲੀਫ ਹੁੰਦੀ ਹੈ ਤਾਂ ਤੁਸੀਂ ਇਹਨਾਂ ਨੂੰ ਆ ਕੇ ਦੱਸਿਓ, ਇਹ ਵੀ ਤੁਹਾਡੀ ਗੱਲ ਨੂੰ ਸਮਝਣਗੇ, ਤੁਹਾਡੀ ਗੱਲ ਨੂੰ ਤੁਹਾਨੂੰ ਹੁੰਗਾਰਾ ਦੇਣਗੇ। ਤੁਸੀਂ ਕਦੇ ਕਰਕੇ ਦੇਖਿਓ, ਤੁਹਾਨੂੰ ਗੁੱਸਾ ਆਇਆ, ਤੁਹਾਡਾ ਮਨ ਦੁਖੀ ਹੈ, ਤੁਸੀਂ ਇਨਸਾਨ ਦੀ ਜਗ੍ਹਾ ਨਾ, ਤੁਸੀਂ ਕਦੇ ਵੀ ਕਿਸੇ ਪੇੜ ਪੌਦੇ ਪੰਛੀ ਨਾਲ ਤੁਸੀਂ ਆਪਦੇ ਦਿਲ ਦੀ ਗੱਲ ਸਾਂਝੀ ਕਰਕੇ ਦੇਖਿਓ, ਤੁਹਾਨੂੰ ਬਹੁਤ ਸਕੂਨ ਮਿਲੇਗਾ। ਕਲਯੁਗ ਦੇ ਵਿੱਚ ਦੇਖੋ 2026 ਆਉਣ ਵਾਲਾ ਹੈ, ਬਹੁਤ ਜ਼ਿਆਦਾ ਭਿਆਨਕ ਸਮਾਂ ਆਉਣਾ ਹੈਗਾ। ਉਸ ਸਮੇਂ ਦੇ ਵਿੱਚ ਬਚਾਊਗਾ ਕੌਣ? ਸਿਮਰਨ, ਜਿਹੜਾ ਕਿ ਵਾਹਿਗੁਰੂ ਜੀ ਦਾ, ਕਿਉਂਕਿ ਕਲਯੁਗ ਨੇ ਕਿਹਾ ਸੀਗਾ ਜਦੋਂ ਮੇਰਾ ਸਮਾਂ ਆਏਗਾ, ਜਿਹੜਾ ਵਾਹਿਗੁਰੂ ਜੀ ਦਾ ਸਿਮਰਨ ਕਰੇਗਾ, ਨਾਮ ਜਪੇਗਾ, ਉਹੀ ਬਚੇਗਾ। ਨਹੀਂ ਤਾਂ 2026 ਦੇ ਵਿੱਚ ਇੰਨੀ ਹਾਹਾਕਾਰ ਮਚਣੀ ਹੈ, ਹੜ੍ਹ ਵੀ ਆਉਣੇ ਆ, ਸੋਕੇ ਵੀ ਪੈਣੇ ਆ, ਭੁੱਖਮਰੀ ਵੀ ਹੋਣੀ ਆ। ਇੱਥੋਂ ਤੱਕ ਕਿ ਤੁਸੀਂ ਦੇਖ ਹੀ ਰਹੇ ਹੋ ਵੀ ਇੰਨੀ ਹਾਹਾਕਾਰ ਮਚਣੀ ਹੈ ਕਿ ਆਪਾਂ ਨੂੰ ਲੁਕਣ ਨੂੰ ਥਾਂ ਨਹੀਂ ਮਿਲਣੀ। ਸਭ ਤੋਂ ਜ਼ਿਆਦਾ ਨੁਕਸਾਨ ਸਿੱਖ ਧਰਮ ਦਾ ਹੋਣਾ ਹੈ, ਕਿਉਂਕਿ ਸਿੱਖ ਧਰਮ ਦੇ ਵਿੱਚ ਜਿਹੜੇ ਗੁਰੂ ਸਾਹਿਬ ਜੀ, ਜਦੋਂ ਜੰਗ ਹੋਈ ਚਮਕੌਰ ਦੀ, ਤਾਂ ਸਿੱਖਾਂ ਨੇ ਪੁੱਛਿਆ ਸੀ ਕਿ ਗੁਰੂ ਸਾਹਿਬ ਜੀ, ਜਿਨ੍ਹਾਂ ਨੂੰ ਤੁਹਾਡੇ ਤੀਰ ਲੱਗ ਰਹੇ ਨੇ, ਇਹ ਤਾਂ ਬਲਕਿ ਅਮਰ ਹੋ ਜਾਣਗੇ? ਤਾਂ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਦੇਖੋ, ਇਹ ਆਪਣੇ ਸਿੱਖ ਧਰਮ ਦੇ ਵਿੱਚ ਹੀ ਪੈਦਾ ਹੋਣਗੇ ਤੇ ਸਿੱਖ ਧਰਮ ਨੂੰ ਹੀ ਲਾਜ ਲਾਉਣਗੇ। ਤੁਸੀਂ ਦੇਖ ਹੀ ਰਹੇ ਹੋ ਅੱਜ ਕੱਲ੍ਹ ਕੀ ਹੋ ਰਿਹਾ ਹੈਗਾ। ਮੇਰਾ ਕਹਿਣ ਤੋਂ ਭਾਵ ਹੈ ਕਿ ਆਪਣੇ ਬੱਚਿਆਂ ਨੂੰ, ਆਪਣੀਆਂ ਬੱਚੀਆਂ ਨੂੰ ਆਉਣ ਵਾਲੇ ਸਮੇਂ 'ਚ ਵਿਆਹ ਨਾਮ ਦੀ ਚੀਜ਼ ਤਾਂ ਹੌਲੀ ਹੌਲੀ ਖਤਮ ਹੀ ਹੋ ਜਾਣੀ ਹੈ। ਸਿਰਫ ਉਹਨਾਂ ਬੱਚੇ ਬੱਚੀਆਂ ਦੇ ਵਿਆਹ ਹੋਣਗੇ ਜਿਨ੍ਹਾਂ ਦੇ ਸੰਸਕਾਰ ਮਾਂ-ਬਾਪ ਸਹੀ ਤਰੀਕੇ ਨਾਲ ਦੇਣਗੇ। ਕਿਉਂਕਿ ਜੇ ਆਪਾਂ ਕਹੀਏ ਵੀ ਇਹ ਜਿਹੜੇ ਆਪਣੇ ਮੇਰੀ ਏਜ ਵਾਲੇ ਨੇ, 40-42 ਵਾਲੇ ਨੇ, ਇਹ ਮਾਂ-ਬਾਪ ਸੰਸਕਾਰ ਵੀ ਕੀ ਦੇਣਗੇ ਬੱਚੇ ਨੂੰ, ਕਿਉਂਕਿ ਜਦ ਆਪਣੇ ਕੋਲੇ ਖੁਦ ਹੀ ਨਹੀਂ ਹੈਗੇ। ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨਾ, ਆਪਣੇ ਬੱਚਿਆਂ ਨੂੰ ਸਹੀ ਦੀ ਸਿੱਖਿਆ ਦੇਣੀ, ਆਪਣੇ ਬੱਚਿਆਂ ਨੂੰ ਹਰ ਇੱਕ ਚੀਜ਼ ਨੌਲੇਜ ਦੱਸਣੀ ਆਪਣੇ ਬੱਚਿਆਂ ਨੂੰ, ਜਿਹੜੇ ਕਿ ਅੱਜ ਕੱਲ੍ਹ ਨਾ ਰੀਲਾਂ ਦੀ ਜ਼ਿੰਦਗੀ ਬੱਚੇ ਜਿਉ ਰਹੇ ਨੇ, ਰੀਅਲ ਦੀ ਜ਼ਿੰਦਗੀ ਨਹੀਂ ਜਿਉ ਰਹੇ। ਤਾਂ ਸਾਰੇ ਭੈਣ ਭਰਾਵਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਦਸਵੇਂ ਪਾਤਸ਼ਾਹ ਦੀ ਬਾਣੀ ਜਿੰਨੀ ਹੋ ਸਕੇ, ਬ੍ਰਹਮ ਕਵਚ ਦਾ ਪਾਠ ਹੋ ਗਿਆ, ਰੱਖੇ ਦੇ ਸ਼ਬਦਾਂ ਦੇ ਪਾਠ ਹੋ ਗਏ, ਤੁਸੀਂ ਉਹ ਬਹੁਤ ਜ਼ਿਆਦਾ ਕਰੋ ਨਾ, ਜਪਜੀ ਸਾਹਿਬ ਹੋ ਗਿਆ, ਸੁਖਮਨੀ ਸਾਹਿਬ ਜੀ ਦੇ ਪਾਠ ਕਰੋ, ਤਾਂ ਹੀ ਤੁਹਾਡਾ ਅੱਗੇ ਆਉਣ ਵਾਲੇ ਸਮੇਂ ਵਿੱਚ ਤੁਹਾਡਾ ਬਚਾਅ ਹੋ ਸਕਦਾ ਹੈ। ਨਹੀਂ ਤਾਂ ਹਰ ਇੱਕ ਚੀਜ਼ ਦਾ ਤੁਹਾਡੇ ਜਿਹੜਾ ਕਿ ਆਉਣ ਵਾਲਾ ਸਮਾਂ 2026 ਹੈ, ਬਹੁਤ ਭਿਆਨਕ ਆਉਣਾ ਹੈ। ਪਰ ਜਿਹੜਾ ਵਾਹਿਗੁਰੂ ਜੀ ਦੇ ਲੜ ਲੱਗੇਗਾ, ਸਿਮਰਨ ਕਰੇਗਾ, ਦਾਨ ਪੁੰਨ ਜਿੰਨਾ ਕੁ ਤੁਹਾਡੀ ਮਰਿਆਦਾ ਅਨੁਸਾਰ ਹੈ, ਆਪਣੇ ਕਹਿੰਦੇ ਬੱਚਿਆਂ ਨੂੰ ਬਚਾਉਣ ਵਾਸਤੇ, ਆਪਾਂ ਨੂੰ ਸਿੱਧੇ ਰਸਤੇ ਪਾਉਣ ਵਾਸਤੇ, ਤਾਂ ਤੁਹਾਨੂੰ ਮਾਂ-ਬਾਪ ਨੂੰ, ਸਾਰੇ ਪਰਿਵਾਰਾਂ ਨੂੰ, ਸਾਰੇ ਪਿੰਡ ਨੂੰ, ਸਾਰੇ ਸ਼ਹਿਰ ਨੂੰ ਲਾ ਲਓ ਕਿ ਹੰਭਲਾ ਮਾਰਨਾ ਪਵੇਗਾ, ਤਾਂ ਆਪਾਂ ਕੁਝ ਕਰ ਸਕਾਂਗੇ। ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਮੁਸ਼ਕਲਾਂ ਦੇਖੋ, ਹੜ੍ਹ, ਸੋਕੇ, ਬਿਮਾਰੀਆਂ, ਇਹ ਤਾਂ ਸ਼ੁਰੂ ਤੋਂ ਚੱਲਦੀਆਂ ਆਈਆਂ ਨੇ ਤੇ ਅੱਗੇ ਚੱਲਦੀਆਂ ਵੀ ਰਹਿਣਗੀਆਂ। ਪਰ ਕਹਿੰਦੇ ਆਪਾਂ ਅੱਗੇ ਸੰਭਲ ਕੇ ਚੱਲਣਾ ਹੈ। ਉਹ ਕਿਵੇਂ? ਸਾਰੇ ਭੈਣ ਭਰਾ ਆਪਣੇ ਘਰਾਂ ਵਿੱਚ ਸਿਮਰਨ ਕਰੋ, ਸਾਰੇ ਭੈਣ ਭਰਾ ਆਪਣੇ ਬੱਚਿਆਂ ਨੂੰ ਸ਼ੁਭ ਸਿੱਖਿਆ ਦਿਓ, ਸਾਰੇ ਭੈਣ ਭਰਾ ਜੋ ਕਿ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦੀ ਹਾਂ, ਉਸ ਨੂੰ ਕਰਦੇ ਰਹੋ। ਦੇਖੋ, ਆਉਣ ਵਾਲੇ ਸਮੇਂ ਵਿੱਚ ਲੜਕੀਆਂ ਦਾ ਇੰਨਾ ਬੁਰਾ ਹਾਲ ਹੋਣਾ ਕਿ ਤੁਸੀਂ ਤੌਬਾ ਕਰੋਗੇ। ਲੜਕੇ ਲੜਕੀਆਂ ਵਿਆਹ ਤਾਂ ਮੈਂ ਪਹਿਲਾਂ ਹੀ ਕਹਿ ਕੇ ਹਟੀ ਹਾਂ ਵੀ ਸਿਰਫ ਜਿਹੜੇ ਸੰਸਕਾਰੀ ਬੱਚੇ ਨੇ ਉਹਨਾਂ ਦੇ ਵਿਆਹ ਹੋਣਗੇ, ਦੂਸਰਿਆਂ ਦਾ ਕੁਝ ਨਹੀਂ ਹੋਣਾ। ਬਾਹਰੋਂ ਵਿਦੇਸ਼ਾਂ ਦੇ ਵਿੱਚ ਵੀ ਆਪਣੇ ਬੱਚਿਆਂ ਦਾ ਇੰਨਾ ਘਾਣ ਹੋਣਾ ਹੈਗਾ, ਤੁਸੀਂ ਦੇਖੋਗੇ। ਪਰ ਬੱਚਿਆਂ ਨੂੰ ਸਿੱਖਿਆ ਹੀ ਦਿਓ, ਆਉਣ ਵਾਲਾ ਸਮਾਂ ਸਾਰਿਆਂ ਵਾਸਤੇ ਵਧੀਆ ਹੋਵੇ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।